ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ।
ਆਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ ਓ, ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ
ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ।
ਤੇਗ ਵਿੱਚੋਂ ਪੈਦਾ ਹੋਇਆ ਖੰਡਿਓਂ ਹੈ ਪੌਲ ਪਾਈ, ਮੌਤ ਵਿੱਚੋਂ ਸਿੱਖਿਆ ਜਿਊਣਾ।
ਜੀਓ।
ਹਸਤੀ ਆਜ਼ਾਦ ਹੋ ਕੇ ਮੰਗ ਹੈ ਆਜ਼ਾਦੀ ਕੋ, ਗੈਰਾਂ ਅੱਗੇ ਭੁੱਲਿਆ ਨਿਉਣਾ। ਖਾਲਸੇ ਗੈਰਾਂ ਅੱਗੇ ਭੁੱਲਿਆ ਨਿਉਣਾ।
ਉਹ ਭੈ ਨਾ ਦੇਵੇ ਕਿਸੇ ਨੂੰ ਤੇ ਕਿਸੇ ਦਾ ਵੀ ਭੈ ਨਾ ਮੰਨੇ, ਅਣਖ ਦਾ ਪੜ ਕੇ ਤਰਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿਥਿਆ ਨਿਸ਼ਾਨਾ।
ਜ਼ਾਲਮੀ ਔਰੰਗਿਆਂ ਨਾਲ ਡਟ ਕੇ ਸੀ ਮੱਥਾ ਲਾਇਆ, ਈਨ ਨਾ ਕਿਸੇ ਦੀ ਇਹਨੇ ਮੰਨੀ, ਈਨ ਨਾ ਕਿਸੇ ਦੀ ਇਹਨੇ ਮੰਨੀ।
ਜੀਓ।
ਦਸ ਲੱਖ ਨਾਲ ਚਾਲੀ ਜੂਝ ਗਏ ਮੈਦਾਨ ਕਿਵੇਂ, ਆਕੜ ਜ਼ਫਰ ਨਾਵੇਂ ਪੰਨੀ, ਔਰੰਗੇ ਵਾਲੀ ਆਕੜ ਜ਼ਫਰ ਨਾਵੇਂ ਪੰਨੀ।
ਓ ਮਰਦਿਆਂ ਨੂੰ ਪਾਣੀਆਂ ਤੇ ਫੱਟਾਂ ਦੇ ਮਲਮ ਲਾਵੇ, ਬਣਦਾ ਕਨ੍ਹਈਏ ਜਿਹਾ ਦਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ। ਸੰਗਤ ਜੀ ਖਾਲਸੇ ਨੇ ਮਿਥਿਆ ਨਿਸ਼ਾਨਾ।
ਉਹ ਦੇਸ਼ ਦੀ ਆਜ਼ਾਦੀ ਲਈ ਨਾਦਰ ਦਰਾਨੀਆਂ ਤੋਂ ਹੋ ਰਿਆ ਬੰਦਕਾਂ ਛਡਾਉਂਦਾ, ਖੇਡਿਆ ਸ਼ਿਕਾਰ ਹੈ ਸ਼ਿਕਾਰੀਆਂ ਦਾ ਐਸਾ ਇਹਨੇ, ਹੱਥ ਜੇ ਕੰਨਾਂ ਨੂੰ ਵੈਰੀ ਲਾਉਂਦਾ ਵਿੱਚ ਜੰਗ ਦੇ, ਹੱਥ ਜੇ ਕੰਨਾਂ ਨੂੰ ਵੈਰੀ ਲਾਉਂਦਾ।
ਓ ਨਾਲੂਏ ਦਾ ਨਾਮ ਲੈ ਕੇ ਕੰਬਦੇ ਪਠਾਣੀ ਬੱਚੇ, ਮੰਨਦਾ ਅਕਾਲੀ ਨੂੰ ਜਮਾਨਾ। ਨਾਲੂਏ ਦਾ ਨਾਮ ਲੈ ਕੇ ਕੰਬਦੇ ਪਠਾਣੀ ਬੱਚੇ, ਮੰਨਦਾ ਅਕਾਲੀ ਨੂੰ ਜਮਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿਥਿਆ ਨਿਸ਼ਾਨਾ।
ਬੰਦ ਬੰਦ ਕੱਟੇ ਲੱਥੇ ਖੋਪਰ ਤੇ ਮਾਵਾਂ ਜਿੱਥੇ ਨੇਜਿਆਂ ਤੇ ਪੁੱਤ ਟੰਗਵਾਏ।
ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ, ਜਿਹਦੇ ਵੀਰ ਕਿਧਰੇ ਕਾਲਾਂ ਘਾਲਦੇ ਨੇ। ਛੰਨੇ ਖੋਪਰੀ ਦੇ ਆ ਫੜ ਕੇ ਪੁੱਤ ਜਿਸ ਦੇ, ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ।
ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਏ,
ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ, ਇੱਕੋ ਮਾਂ ਪੰਜਾਬਣ ਜੋ ਅਣਖ ਬਦਲੇ
ਹਾਂਜੀ।
ਆਪਣੇ ਪੁੱਤ ਮਰਵਾ ਕੇ ਹੱਸਦੀ ਏ।
ਬੰਦ ਬੰਦ ਕੱਟੇ ਲੱਥੇ ਖੋਪਰ ਤੇ ਮਾਂ ਜਿੱਥੇ ਨੇਜਿਆਂ ਤੇ ਪੁੱਤ ਟੰਗਵਾਏ। ਸੀਸ ਉੱਤੇ ਕਲਗੀ ਤੇ ਕੋਹੇ ਨੂਰ ਹੀਰੇ ਵਾਲੇ, ਇੱਥੇ ਰਾਜ ਖਾਲਸੇ ਹੰਡਾਏ। ਸੰਗਤ ਜੀ, ਇੱਥੇ ਰਾਜ ਖਾਲਸੇ ਹੰਡਾਏ।
ਹੋ ਰਣ ਜੇਤੂ ਰਾਜ ਸੀ ਲਾਹੌਰ ਚ ਬਹਾਲ ਕੀਤਾ, ਜਿਸ ਦੀਆਂ ਉੱਚੀਆਂ ਨੇ ਸ਼ਾਨਾਂ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿਥਿਆ ਨਿਸ਼ਾਨਾ।
ਜੂਝ ਕੇ ਬਣਾਇਆ ਰਾਜ, ਜੂਝ ਕੇ ਬਣਾਇਆ ਰਾਜ, ਜੂਝ ਕੇ ਬਣਾਇਆ ਰਾਜ ਸੀ, ਜੂਝ ਕੇ ਬਣਾਇਆ ਰਾਜ, ਰੋੜਤਾ ਗਦਾਰਾਂ ਫੇਰ ਗਲ ਵਿੱਚ ਪੈ ਗਈ ਸੀ ਗੁਲਾਮੀ।
ਵਾਹ ਵਾਹ।
ਗਦਰੀਆਂ ਬੱਬਰਾਂ ਨੇ ਅਣਖ ਵੰਗਾਰੀ, ਫੇਰ ਕਰਨੀ ਨੀ ਗੋਰੇ ਨੂੰ ਸਲਾਮੀ। ਉਹਨਾਂ ਸੂਰਬੀਰਾਂ ਕੀਤੀ ਨਹੀਂ ਸੀ ਗੋਰੇ ਨੂੰ ਸਲਾਮੀ।
ਓ ਭਗਤ ਸਰਾਭੇ ਅਤੇ ਊਧਮ ਕਮਾਲ ਕੀਤੀ, ਸ਼ਮਾ ਉੱਤੇ ਜਿਵੇਂ ਪਰਵਾਨਾ। ਭਗਤ ਸਰਾਭੇ ਅਤੇ ਊਧਮ ਕਮਾਲ ਕੀਤੀ, ਸ਼ਮਾ ਉੱਤੇ ਜਿਵੇਂ ਪਰਵਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿਥਿਆ ਨਿਸ਼ਾਨਾ।
ਜਾਨ ਤੋਂ ਪਿਆਰਾ ਹਰੀ ਮੰਦਰ ਐ ਖਾਲਸੇ ਦਾ, ਇਸ ਤੋਂ ਪਿਆਰੀ ਜਿੰਦ ਵਾਰੇ। ਵੈਰੀਏ ਦਾ ਖਾਲਸੇ ਨੀ ਛੱਡਿਆ ਜਿਉਂਦਾ ਕਦੇ, ਕਈਆਂ ਨੂੰ ਵਿਖਾਏ ਦਿਨੇ ਤਾਰੇ, ਕਈਆਂ ਨੂੰ ਵਿਖਾਏ ਦਿਨੇ ਤਾਰੇ।
ਓ ਮਸਤਾ ਆਜ਼ਾਦੀ ਲਈ ਅਨੇਕਾਂ ਹੀ ਜੁਝਾਰੂਆਂ ਨੇ ਹੱਸ ਹੱਸ ਵਾਰਤੀਆਂ ਜਾਨਾਂ।
ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿਥਿਆ ਨਿਸ਼ਾਨਾ।
ਸੰਗਤ ਜੀ, ਖਾਲਸੇ ਨੇ ਮਿਥਿਆ ਨਿਸ਼ਾਨਾ।